8 ਕਿੱਲੇ ਪਾਈਪ ਲਾਈਨ ਜਿਹੜੀ ਤੁਸੀਂ ਆਖੀ ਸੀ, ਉਹ ਤੁਹਾਡੇ ਕੋਲੇ ਲਿਆ ਕੇ ਦੇਤੀ ਹੈ ਬਈ 8 ਕਿੱਲੇ। ਇਹ ਮਤਲਬ ਕਿ ਬਿਨਾਂ ਸਰਕਾਰ ਤੋਂ ਕੰਮ ਹੈ ਮਿੱਤਰੋ। ਜੇ ਸਰਕਾਰ ਹੁੰਦੀ ਤਾਂ ਪਾਣੀ ਉਹਨੂੰ ਭਾਵੇਂ ਸਰਕਾਰ ਦੇ ਅਫਸਰਾਂ ਨੂੰ ਪੀਣਾ ਪੈਂਦਾ, ਅਸੀਂ ਇਹ ਪਾਣੀ ਹੁਣ ਨੂੰ ਸੁਕਾ ਦੇਣਾ ਸੀ। ਅੱਜ ਦਾ ਜਿਹੜਾ ਇੱਥੇ ਆਉਣ ਦਾ ਕੰਮ ਹੈ, ਕਿਉਂਕਿ ਇਹ ਸਾਰੇ ਕਾਂਗਰਸ ਦੇ ਲੀਡਰ ਸਾਹਿਬਾਨਾਂ ਨੇ, ਸਾਡੇ ਕਈ ਚੇਅਰਮੈਨ ਸਾਹਿਬ ਖੜੇ ਆ, ਕਿੰਗਪਾਲ ਜੀ ਖੜੇ ਆ, ਇਹਨਾਂ ਸਾਰਿਆਂ ਨੇ ਇਸ ਪਿੰਡ ਦੇ ਬਾਰੇ ਸਾਨੂੰ ਵਿਸਤਾਰਪੂਰਵਕ ਦੱਸਿਆ ਸੀ ਤੇ ਮੀਡੀਆ ਦੇ ਸਾਥੀਓ ਕਿ ਇਸ ਪਿੰਡ ਦੇ ਵਿੱਚ ਪਾਣੀ ਆ ਕੇ ਡਾਫ ਲੱਗ ਗਿਆ ਤੇ ਰੁਕ ਗਿਆ ਔਰ ਇਹ ਪਿੰਡ ਜਿਹੜਾ ਸੇਮ ਦੇ ਵਿੱਚ ਤਬਦੀਲ ਹੁੰਦਾ ਜਾ ਰਿਹਾ ਹੈ। ਕਣਕ ਬੀਜਣ ਦੀ ਇੱਥੇ ਕੋਈ ਸੰਭਾਵਨਾ ਨਹੀਂ ਰਹੀ ਤੇ ਹੋ ਸਕਦਾ ਉਦੋਂ ਅਗਲੀ ਫਸਲ ਵੀ ਨਾ ਬੀਜੀ ਜਾਵੇ ਜਦੋਂ ਸੇਮ ਹੀ ਆ ਗਈ। ਸੋ ਉਸ ਦਿਨ ਸ਼ਾਮ ਨੂੰ ਅਸੀਂ ਇੱਥੇ ਆਏ ਸਾਂ, ਕਿਉਂਕਿ ਸਾਰੇ Punjab 'ਚ ਦੌਰਾ ਕੀਤਾ। ਕੱਲ ਰਾਹੁਲ ਗਾਂਧੀ ਆਏ ਸੀ ਔਰ ਜਿਸ ਪ੍ਰਕਾਰ ਹਾਲਾਤ ਨੇ Punjab ਦੇ, ਉਹ ਤੁਸੀਂ ਭਲੀ ਭਾਂਤੀ ਜਾਣਦੇ ਹੋ, ਬਹੁਤ ਨਾਜ਼ੁਕ ਹਾਲਾਤ ਨੇ। ਇਹ ਸਮੇਂ ਦੀਆਂ ਸਰਕਾਰਾਂ ਵੱਲੋਂ ਵੀ ਤੋਹਫਾ ਕਹੂੰਗਾ, ਕਿਉਂਕਿ ਇਹ ਨੁਕਸਾਨ 25% ਹੋਣਾ ਸੀ ਜੇ ਸਰਕਾਰਾਂ ਧਿਆਨ ਦਿੰਦੀਆਂ। ਜੇ ਸਰਕਾਰਾਂ ਧਿਆਨ ਨਾ ਦੇਣ ਤਾਂ ਫਿਰ ਇਹੀ 25% ਵਾਲਾ ਨੁਕਸਾਨ ਵੱਧ ਜਾਂਦਾ ਹੈ। ਸਮੇਂ ਸਿਰ ਡਾਕਟਰ ਕੋਲੇ ਚਲੇ ਜਾਈਏ ਤਾਂ ਫਿਰ ਨੁਕਸਾਨ ਘੱਟ ਹੁੰਦਾ ਹੈ। ਹੁਣ ਇੱਥੇ ਕਈ ਲੀਡਰ ਸਾਹਿਬਾਨ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਹੁਣ ਕਿੰਨੂ ਸਾਰਾ ਸਾਡਾ ਉੱਜੜ ਗਿਆ ਔਰ ਇੱਕ ਵੀ ਸ਼ਬਦ ਕਿੰਨੂ ਦੇ ਬਾਰੇ, ਜਿਨ੍ਹਾਂ ਦੇ ਲੋਕਾਂ ਦੇ ਕਿੰਨੂ ਦੇ ਬਾਗ ਸੀ ਵੱਡੇ ਵੱਡੇ ਰਜਵਾੜਿਆਂ ਦੇ ਲੀਡਰਾਂ ਦੇ, ਉਹਨਾਂ ਨੇ ਕਿੰਨੂ ਤੇ ਕੋਈ ਗੱਲ ਨਹੀਂ ਕੀਤੀ। ਔਰ ਸਾਰਾ abohar ਏਰੀਆ ਮੇਰਾ ਖਿਆਲ 60% 70% ਕਿੰਨੂ ਵਾਲਾ ਹੈ। ਉਹ ਬਾਗ ਉੱਜੜ ਗਏ ਤੁਹਾਡੇ, ਜ਼ਮੀਨਾਂ ਉੱਜੜ ਗਈਆਂ। ਮੈਨੂੰ ਯਾਦ ਹੈ ਥੋੜਾ ਜਿਹਾ ਫਲੱਡ ਆਇਆ ਸੀ ਮੁਕਤਸਰ ਤੇ abohar ਚ, ਤੇ ਡਾਕਟਰ ਮਨਮੋਹਨ ਸਿੰਘ 1200 ਕਰੋੜ ਰੁਪਇਆ ਦੇ ਗਿਆ ਸੀਗਾ। ਇਹ ਤਾਂ ਹੁਣ ਫਲੱਡ ਨੇ ਤਾਂ 3 ਲੱਖ ਦੇ ਕਰੀਬ ਤਾਂ ਪਸ਼ੂ ਪ੍ਰਭਾਵਿਤ ਹੋ ਗਏ, ਰੁੜ ਗਏ, ਜਿਹੜੇ ਘਰ ਰੁੜ ਗਏ ਪਤਾ ਨਹੀਂ ਕਿੰਨੇ। ਸੋ ਜਿਸ ਪ੍ਰਕਾਰ ਦੀ ਸਰਕਾਰਾਂ ਤੋਂ ਰਾਹਤ ਆਉਣੀ ਚਾਹੀਦੀ ਸੀ, ਉਹਦੇ ਚੋਂ 100 ਚੋਂ ਇੱਕ ਪੈਸਾ ਵੀ ਨਹੀਂ ਆਈ। ਪਰ ਮੈਂ ਕਿਸੇ ਨੂੰ ਇੱਥੇ ਨਿੰਦਣ ਨਹੀਂ ਆਇਆ, ਮੈਂ ਆਪਣੀ ਲਾਈਨ ਵੱਡੀ ਕਰਨ ਵਾਸਤੇ ਆਇਆ। ਸਾਨੂੰ ਸਾਡੇ ਲੀਡਰ ਸਾਹਿਬਾਨਾਂ ਨੇ ਜੋ ਹੁਕਮ ਲਾਇਆ ਸੀਗਾ, ਸ਼ੇਰ ਸਿੰਘ ਘੁਬਾਇਆ ਸਾਹਿਬ ਨੇ ਵੀ ਅੱਜ ਆਉਣਾ ਸੀ, ਮੈਂਬਰ ਆਫ ਪਾਰਲੀਮੈਂਟ ਨੇ, ਉਹ ਨਹੀਂ ਆ ਸਕੇ। ਸਾਰੇ ਲੀਡਰ ਸਾਹਿਬਾਨ ਤੁਹਾਡੇ ਵਿਚਕਾਰ ਬੈਠੇ ਨੇ, ਚਾਹੇ ਕੋਈ ਤੁਹਾਡੇ ਇਲਾਕੇ ਚੋਂ ਚੁਣਾਵ ਲੜਦਾ ਚਾਹੇ ਨਹੀਂ ਲੜਦਾ, ਪਰ ਇਹਨਾਂ ਨੂੰ ਖੂਈਆਂ ਸਰਵਰ ਦੇ ਲੋਕਾਂ ਦਾ ਦਰਦ ਓਨਾ ਹੀ ਹੈ ਜਿੰਨਾ abohar ਦਾ, ਫਾਜ਼ਿਲਕਾ ਦਾ, ਬੱਲੂਆਣੇ ਦਾ।
ਸੋ ਅੱਜ ਅਸੀਂ ਤਿਲ ਫੁੱਲ ਭੇਟਾ ਸੇਵਾ ਜਦੋਂ ਅਸੀਂ ਕਹਿ ਕੇ ਗਏ ਸੀ ਤੁਹਾਨੂੰ ਕਿ ਭਾਈ ਅਸੀਂ, ਤੁਸੀਂ ਆਖਿਆ ਸੀ ਪਾਈਪ ਪਾਇਓ, ਕਿਉਂਕਿ ਨਾ ਸਰਕਾਰ ਮਿੱਤਰੋ ਉੱਤੇ ਹੈ ਸਾਡੀ ਤੇ ਨਾ ਥੱਲੇ ਸਰਕਾਰ ਹੈ, ਲੇਕਿਨ ਇਸ ਦੇ ਬਾਵਜੂਦ ਅਸੀਂ ਅੱਜ 4-5 ਥਾਵਾਂ ਤੇ ਜਾ ਕੇ ਇਸ ਤਰ੍ਹਾਂ ਦੀ ਮਦਦ ਕਰ ਰਹੇ ਹਾਂ, ਜਿਹਦੇ ਨਾਲ ਕਮ ਸੇ ਕਮ ਤੁਹਾਡੇ ਮੱਲਮ ਤਾਂ ਲੱਗੇ, ਸਾਰਾ ਪਾਣੀ ਨਹੀਂ ਨਿਕਲੂਗਾ ਤਾਂ ਹੌਲੀ ਹੌਲੀ ਕੰਮ ਸਟਾਰਟ ਤਾਂ ਹੋਵੇ। ਤੇ ਜੋ ਪਿੰਡ ਵਾਲਿਆਂ ਨੇ ਮੰਗਿਆ ਸੀ ਸਾਥੋਂ, ਪਾਈਪ ਮੰਗੀ ਸੀ, 8 ਕਿੱਲੇ ਪਾਈਪ ਲਾਈਨ ਆਖਿਆ ਸੀ ਤੁਸੀਂ, 10 ਇੰਚ ਦੀ, ਤੇ ਹੋਰ ਕੀ ਕੋਈ ਪੱਖਾ ਪੁੱਖਾ ਸੀ?
8 ਕਿੱਲੇ ਪਾਈਪਲਾਈਨ। ਨਹੀਂ, ਪੱਖਾ ਨਹੀਂ, ਪਾਈਪਲਾਈਨ।
8 ਕਿੱਲੇ ਪਾਈਪ ਲਾਈਨ ਜਿਹੜੀ ਤੁਸੀਂ ਆਖੀ ਸੀ, ਉਹ ਤੁਹਾਡੇ ਕੋਲੇ ਲਿਆ ਕੇ ਦੇਤੀ ਹੈ ਬਈ 8 ਕਿੱਲੇ। ਇਹ ਮਤਲਬ ਕਿ ਬਿਨਾਂ ਸਰਕਾਰ ਤੋਂ ਕੰਮ ਹੈ ਮਿੱਤਰੋ। ਜੇ ਸਰਕਾਰ ਹੁੰਦੀ ਤਾਂ ਪਾਣੀ ਉਹਨੂੰ ਭਾਵੇਂ ਸਰਕਾਰ ਦੇ ਅਫਸਰਾਂ ਨੂੰ ਪੀਣਾ ਪੈਂਦਾ, ਅਸੀਂ ਇਹ ਪਾਣੀ ਹੁਣ ਨੂੰ ਸੁਕਾ ਦੇਣਾ ਸੀ। ਪਰ ਵੱਡੇ ਵੱਡੇ ਲੀਡਰ ਹੈ ਲੋਕ, ਵੱਡੀਆਂ ਵੱਡੀਆਂ ਗੱਲਾਂ ਕਰਦੇ ਲੋਕ, ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਰਹਿੰਦੇ ਹੈ, ਪਰ ਇਸ ਦੇ ਬਾਵਜੂਦ ਵੀ ਕੱਲੀਆਂ ਗੱਲਾਂ ਤੇ ਸੁੱਕੇ ਗੇੜੇ ਹੀ ਹੈ। ਔਰ ਵੱਡੀਆਂ ਵੱਡੀਆਂ ਜਾਇਦਾਦਾਂ ਹੈ, ਜੇ ਜੇਬ ਚੋਂ ਵੀ ਦੇ ਦੇਣ ਤਾਂ ਵੀ ਕੋਈ ਜਾਨ ਨਹੀਂ ਨਿਕਲਦੀ ਕਿਸੇ ਦੀ। ਕੀ ਕਹਿੰਦੇ ਹੋ ਕਿ ਨਹੀਂ ਮੇਰੇ ਨਾਲ ਸਹਿਮਤ? ਹਾਂ, ਪਰ ਇਹ ਗੱਲਾਂ ਹੀ ਹੈ। ਹਾਂ, ਡਰਨਾ ਨਹੀਂ ਹੈ। ਜੇ ਔਖੇ ਸਮੇਂ ਨਹੀਂ ਨਾ, ਮੈਂ ਤਾਂ ਰਾਤ ਨੂੰ ਆਇਆ ਸੀ 7 ਵਜੇ ਹਨੇਰੇ 'ਚ, ਪਰ ਮੇਰੇ ਮਨ 'ਚ ਪੀੜ ਸੀਗੀ, ਮੇਰੇ ਬੰਦਿਆਂ ਦੇ ਮਨ 'ਚ ਪੀੜ ਸੀਗੀ ਵੀ ਬਾਈ ਆਪਾਂ ਉਹਨਾਂ ਦਾ ਕੁਝ ਕਰੀਏ ਯਾਰ, ਪਿੰਡ ਮਰ ਜੂਗਾ ਜਮਾਂ। ਇਹ ਅੱਜ ਤੁਹਾਨੂੰ ਲੱਗਦਾ ਜਦੋਂ 5-7 ਸਾਲ ਇਹ ਨਾ ਸੁੱਕਿਆ ਨਾ ਕੰਮ, ਤੇ ਫਿਰ ਚੀਕਾਂ ਨਿਕਲ ਜਾਂਦੀਆਂ, ਫਿਰ ਕਿਸਾਨ ਜਾਊ ਕਿੱਥੇ, ਫਿਰ ਥੱਲੇ ਥੱਲੇ ਹੋਰ ਨੁਕਸਾਨ ਹੋ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇੱਥੇ ਸੁਚੇਤ ਕਰਾਇਆ। ਤੇ ਅੱਜ ਅਸੀਂ ਤੁਹਾਨੂੰ ਆ ਜਿਹੜੀ ਪਾਈਪਲਾਈਨ ਆ 8 ਕਿੱਲੇ 10 ਇੰਚੀ ਦੀ, ਦੀਪਕ ਜੀ ਤੁਹਾਡਾ ਵੀ ਧੰਨਵਾਦ, ਤੇ ਅਸੀਂ ਦੇ ਕੇ ਚੱਲੇ ਹਾਂ। ਇਹ ਮਿੱਤਰੋ ਹੁਣ ਤੁਸੀਂ ਪਾ ਲਓ, ਇਹ ਨਾ ਹੋਵੇ, ਇਹ ਧਿਆਨ ਰੱਖੋ ਕਿ ਕੋਈ ਇੱਥੋਂ ਪਾਈਪ ਲੈ ਜੇ, ਆਪਦੇ ਘਰ ਨੂੰ ਲੈ ਜੇ ਤੇ ਕੋਈ ਫਲਾਣੇ ਨੂੰ ਲੈ ਜੇ। ਇਹਦੀ ਕਮੇਟੀ ਬਣਾਓ, ਇੱਕ ਇੱਕ ਪੈਪ ਆਪਣੇ ਕੰਮ ਆਵੇ। ਜੇ ਕੋਈ ਹੋਰ ਵੀ 19-21 ਹੋਇਆ ਤਾਂ ਅਸੀਂ ਉਹ ਵੀ ਤੁਹਾਡੀ ਮਦਦ ਕਰਾਂਗੇ, ਤੁਹਾਡੇ ਨਾਲ ਵਾਅਦਾ ਕਰਾਂਗੇ। ਸਾਡਾ ਕੰਮ ਹੈ ਤੁਹਾਡੀ ਫਸਲ ਬੀਜਣਾ, ਅਸੀਂ ਐਵੇਂ ਐਲਾਨ ਨਹੀਂ ਕਰਦੇ। ਬਾਬਾ ਸੁੱਖ ਰੱਖੇ। ਮੈਂ ਹੁਣੀ ਕਹਿ ਰਿਹਾ ਸੀ ਸਾਡੇ ਇਹਨਾਂ ਲੀਡਰ ਸਾਹਿਬਾਨਾਂ ਨੂੰ ਕਿ ਬੱਲੂਆਣੇ ਤੋਂ ਆਪਦੇ ਪਿੰਡਾਂ ਤੋਂ ਟਰੈਕਟਰ ਜਿੱਥੇ ਜਿੱਥੇ ਲੋੜ ਪਏਗੀ ਅਸੀਂ ਟਰੈਕਟਰ ਭੇਜਾਂਗੇ, ਤੇਲ ਪਵਾ ਕੇ ਸੰਦ ਦੇ ਕੇ ਵਾਹੀ ਕਰਾਂਗੇ, ਉਹਨਾਂ ਦੀ ਮਦਦ ਕਰਾਂਗੇ। ਕਿਸੇ ਕਿਸਾਨ ਕੋਲੇ ਬੀਜ ਨਾ ਹੋਇਆ ਉਹ ਬੀਜ ਦੇਵਾਂਗੇ।
ਅਸੀਂ ਆਪਦੀ ਅਖੀਰਲੀ ਵਾਹ ਲਾ ਦਿਆਂਗੇ ਕਾਂਗਰਸ ਪਾਰਟੀ ਇਸ ਬਿਪਤਾ ਤੋਂ ਨਜਿੱਠਣ ਵਾਸਤੇ। ਸਾਰੇ ਸਾਡੇ ਲੀਡਰ ਸਾਹਿਬਾਨ, ਇਹਦੇ ਵਿੱਚ ਸਾਰਿਆਂ ਦਾ ਯੋਗਦਾਨ ਹੈ, ਇਹਦੇ ਵਿੱਚ ਸਾਰੇ ਅਸੀਂ ਇਕੱਠੇ ਆ ਤੇ ਕਾਂਗਰਸ ਪਾਰਟੀ ਤੁਹਾਡੀ ਇਹ ਜਿਹੜੀ ਹੈ ਮਦਦ ਕਰ ਰਹੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਇੱਥੇ ਆਇਆ ਸੀ ਅੱਜ ਤੋਂ 10 ਕੁ ਦਿਨ ਪਹਿਲਾਂ। ਇਹ ਖੂਈਆਂ ਸਰਵਰ ਪਿੰਡ ਹੈ ਤੇ ਇਹਦੇ ਵਿੱਚ ਪਾਣੀ ਜਿਹੜਾ ਹੈ ਹੌਲੀ ਹੌਲੀ ਵਾਟਰ ਲੌਗਿੰਗ, ਜਿਹਨੂੰ ਸੇਮ ਕਹਿੰਦੇ ਆ, ਉਹਦਾ ਰੂਪ ਧਾਰਨ ਕਰ ਰਿਹਾ। ਪਾਣੀ ਅੱਗੇ ਹੁਣ ਨਿਕਲ ਨਹੀਂ ਰਿਹਾ, ਪਾਣੀ ਕਾਫੀ ਦਿਨਾਂ ਤੋਂ ਇੱਥੇ ਰੁਕਿਆ ਪਿਆ ਹੈ। ਕਿਸਾਨਾਂ ਦੀਆਂ ਜ਼ਮੀਨਾਂ, ਕਿੰਨੂ ਤਾਂ ਸਾਡਾ ਫਸਲ ਖਰਾਬ ਹੋ ਗਈ, ਕੋਈ ਕਿੰਨੂ ਤੇ ਗੱਲ ਨਹੀਂ ਕਰ ਰਿਹਾ, ਸਾਰਾ ਕਿੰਨੂਆਂ ਦੇ ਬਾਗ ਮਰ ਗਏ ਆ। ਸੋ ਇਹ ਜਿਹੜੀ ਫਸਲ ਸੀ ਹੁਣ ਝੋਨੇ ਵਾਲੀ ਵੀ ਡੁੱਬਦੀ ਜਾਂਦੀ ਹੈ ਔਰ ਕਣਕ ਵੀ ਮੈਨੂੰ ਲੱਗਦਾ ਇਹਨਾਂ ਤੋਂ ਬੀਜੀ ਨਹੀਂ ਜਾਣੀ।
ਮੁਸ਼ਕਲ ਹੈ।
ਇਸ ਕਰਕੇ ਇਹਨਾਂ ਦੀ ਡਿਮਾਂਡ ਸੀ ਵੀ ਸਾਨੂੰ ਸਰਕਾਰ ਪਾਈਪਾਂ ਦੇਵੇ। ਕਿਸੇ ਨੇ ਪਾਈਪਾਂ ਦਿੱਤੀਆਂ ਜਾਂ ਨਹੀਂ ਦਿੱਤੀਆਂ ਜੀ, ਫਿਰ ਸਾਡੀ ਸਰਕਾਰ ਉੱਤੇ ਜਾਂ ਥੱਲੇ ਤਾਂ ਕੋਈ ਹੈ ਨਹੀਂ। ਅਸੀਂ ਸਾਰੇ ਕਾਂਗਰਸੀ ਆਗੂ ਸਾਹਿਬਾਨਾਂ ਨੇ ਇਕੱਠੇ ਹੋ ਕੇ ਵਿਉਂਤ ਬਣਾਈ ਵੀ ਕਿਵੇਂ ਇਸ ਪਿੰਡ ਨੂੰ ਇਹਦੇ ਚੋਂ ਕੱਢਣਾ ਹੈ। ਸੋ ਪਿੰਡ ਵਾਲਿਆਂ ਨੇ ਡਿਮਾਂਡ ਕੀਤੀ ਸਾਨੂੰ ਵੀ 10 ਇੰਚੀ ਪਾਈਪ, 8 ਕਿੱਲੇ ਪਾਈਪ ਦਿਓ। ਉਹ ਅਸੀਂ ਪਾਈਪ ਅੱਜ ਮੌਕੇ ਤੇ ਲੈ ਕੇ ਆਏ ਹਾਂ। ਕੋਈ ਹੁਣ ਸਾਥੀ ਕਹਿੰਦਾ ਸੀ ਯਾਰ ਤੇਲ ਦਾ ਵੀ, ਅਸੀਂ ਆਖਿਆ ਇਹ ਪਾਈਪ ਪਾਓ, ਜੋ ਕਾਸੇ ਦੀ ਵੀ ਲੋੜ ਹੋਈ ਕਾਂਗਰਸ ਪਾਰਟੀ ਦੇ ਸਮੁੱਚੀ ਲੀਡਰਸ਼ਿਪ ਤੁਹਾਡੇ ਨਾਲ ਰਲ ਕੇ ਆਪਦਾ ਯੋਗਦਾਨ ਪਾ ਕੇ ਤੁਹਾਨੂੰ ਇਸ ਬਿਪਤਾ ਚੋਂ ਕੱਢਣ ਦੀ ਕੋਸ਼ਿਸ਼ ਕਰੇਗੀ। ਹਾਂ, ਜੇ ਸਰਕਾਰ ਹੁੰਦੀ ਤਾਂ ਫਿਰ ਸਾਰੀ ਨਿਰੰਤਰ ਜ਼ਿੰਮੇਵਾਰੀ ਸਾਡੀ ਸੀ। ਇਹ ਤਿਲ ਫੁੱਲ ਭੇਟਾ ਜੋ ਬਾਬਾ ਜੀ ਨੇ ਸਾਡੀ ਸੇਵਾ ਲਈ, ਇਸ ਨਗਰ ਦੀ ਉਹ ਸੇਵਾ ਕਰਕੇ ਚੱਲੇ।
ਸਰ 1600
ਵੜਿੰਗ ਸਾਹਿਬ, ਅੱਜ ਕਿੰਨੇ ਪਿੰਡਾਂ ਦੇ ਦੌਰੇ ਕੀਤੇ ਜੀ ਅੱਜ?
ਅੱਜ 4 ਪਿੰਡਾਂ ਦੇ ਹੈਗੀ ਹੈ ਜੀ, 6-7 ਪਿੰਡ abohar ਦੇ ਪ੍ਰਭਾਵਿਤ ਹੈ। ਲਗਾਤਾਰ ਦੌਰੇ ਜਾਰੀ ਹੈ ਜੀ। ਕਾਂਗਰਸ ਪਾਰਟੀ ਅਖੀਰਲੇ ਦਮ ਤੱਕ, ਬਜਾਈ ਤੱਕ ਇਹ ਲੜਾਈ ਦੇ ਵਿੱਚ ਲੋਕਾਂ ਦਾ ਸਾਥ ਦੇ।
ਪ੍ਰਧਾਨ ਜੀ, ਕੇਂਦਰ ਸਰਕਾਰ ਨੇ 1600 ਕਰੋੜ ਰੁਪਏ ਜਾਰੀ ਕੀਤਾ, ਕੀ ਕਹਿਣਾ ਚਾਹੋਗੇ ਕਿ Punjab ਬਾਰੇ?
1200 ਕਰੋੜ ਰੁਪਇਆ ਇੱਕ abohar ਦੇ ਵਿੱਚ ਪਾਣੀ ਆਇਆ ਸੀ ਤੇ ਮੁਕਤਸਰ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਡਾਕਟਰ ਮਨਮੋਹਨ ਸਿੰਘ ਨੇ ਦਿੱਤਾ ਸੀ। ਇਹ ਜਿਹੜਾ 1600 ਕਰੋੜ ਹੈ, 88 ਤੋਂ ਵੱਡੀ ਤਬਾਹੀ ਹੈ, ਇਹ ਨਾ ਮਾਤਰ ਦੇ ਬਰਾਬਰ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਜਿਹੜੇ ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨੇੜੇ ਦੇ ਲੋਕ ਹੈ, ਇਹਨਾਂ ਕਿੰਨੂਆਂ ਦੀ, ਇਹਨਾਂ ਬਾਗਾਂ ਦੀ, ਇਸ ਇਲਾਕੇ ਦੀ ਰਾਖੀ ਵਾਸਤੇ ਕੁਝ ਇੰਤਜ਼ਾਮ ਕਰੋ। ਇਹਨਾਂ ਪਿੰਡਾਂ ਨੂੰ ਸੇਮ ਚੋਂ ਕੱਢਣ ਵਾਸਤੇ ਕੋਈ ਇੰਤਜ਼ਾਮ ਕਰੋ। ਗੱਲੀਂ ਬਾਤੀਂ ਆਉਣਾ, ਗੇੜਾ ਮਾਰਨਾ, ਉਹ ਮਤਲਬ ਕਿ ਉਹ ਗੱਲ ਨਹੀਂ ਬਣਨੀ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਯੋਗਦਾਨ ਪਾਉਣਾ ਚਾਹੀਦਾ।
ਸਰ ਕੱਲ ਸਰ ਕਿੰਨੂਆਂ ਦੀ ਸਰ
ਸਰ ਜੀ, ਆਉਣ ਵਾਲੇ ਟਾਈਮ ਵਿੱਚ ਕੋਈ ਪੱਕਾ ਪ੍ਰਬੰਧ ਕਰਵਾ ਕੇ ਦਿਓ ਇਹਦਾ ਜੀ।
ਹਾਂਜੀ, ਜ਼ਰੂਰ।
ਸਪੈਸ਼ਲ ਗਿਰਦਾਵਰੀ ਜਿਹੜੀ ਹੋ ਰਹੀ ਹੈ, Punjab ਸਰਕਾਰ ਨੇ ਸਿਰਫ ਝੋਨੇ ਦੇ ਨਰਮੇ ਦਾ ਜ਼ਿਕਰ ਕੀਤਾ, ਲੇਕਿਨ ਕਿੰਨੂਆਂ ਦਾ ਜ਼ਿਕਰ ਨਹੀਂ ਕੀਤਾ ਗਿਆ ਜੀ।
ਦੇਖੋ ਜੀ, ਮੈਂ ਤੁਹਾਨੂੰ ਦੱਸਣਾ, ਹਜੇ ਤਾਂ ਜ਼ਿਕਰ ਹੀ ਕੀਤਾ, ਉਹ ਜ਼ਿਕਰ ਦੇ ਨਾਲ ਰੁਪਈਆ ਨਹੀਂ ਆਉਣਾ।
ਕਿੰਨੂਆਂ ਦੇ ਕਿਸਾਨਾਂ ਦੇ ਪੁੱਤਰਾਂ ਨੂੰ ਇਹ ਤਾਂ ਦਿੱਲੀ ਤੱਕ ਆਵਾਜ਼ ਪਹੁੰਚਾਉਣੀ ਚਾਹੀਦੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿੰਨੂ ਬਾਰੇ ਜ਼ਿਕਰ ਕਰਨਾ ਚਾਹੀਦਾ ਹੈ। ਇਹੀ ਤਾਂ ਇੱਕ ਫਰੂਟ ਹੈ ਜਿਹੜਾ ਸਾਡੇ ਕੋਲੇ ਹੁੰਦਾ ਹੈ, ਜਿਹੜਾ ਫਰੂਟ ਦੇ ਮੁਤਲਕ ਜਿਹਨੂੰ abohar ਦੇ ਇਲਾਕੇ ਨੂੰ ਜਾਣਿਆ ਜਾਂਦਾ ਹੈ, ਫਾਜ਼ਿਲਕਾ, abohar, ਬੱਲੂਆਣਾ, ਇਹ ਇਲਾਕਾ ਕਿੰਨੂਆਂ ਦੇ ਬਾਗਾਂ ਨਾਲ ਜਾਣਿਆ ਜਾਂਦਾ ਹੈ, ਮਸ਼ਹੂਰ ਹੈ।
ਹਿੰਦੁਸਤਾਨ ਦਾ 62% ਕਿੰਨੂ ਹੈ ਜੀ।
ਪਰ ਮੈਨੂੰ ਹਾਂਜੀ, ਮੈਂ ਉਹੀ ਤਾਂ ਕਹਿ ਰਿਹਾ, ਮੈਨੂੰ ਇਸ ਗੱਲ ਦੀ ਮਤਲਬ ਕਿ ਚਿੰਤਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਉਹਨਾਂ ਦੇ ਨਾਲ ਸਾਥੀਆਂ ਰਹਿੰਦੇ ਜਿਹੜੇ, ਉਹਨਾਂ ਨੇ ਇਹਦੇ ਬਾਰੇ ਕੋਈ ਅਜੇ ਤੱਕ ਚਰਚਾ ਹੀ ਨਹੀਂ ਕੀਤੀ, ਕੋਈ ਗੱਲ ਹੀ ਨਹੀਂ ਕੀਤੀ।
ਹਿੰਦੁਸਤਾਨ ਦਾ 62% ਕਿੰਨੂ ਹੈ।
ਮੈਂ ਇਹਦੇ ਬਾਰੇ ਜ਼ਰੂਰ ਦੇਸ਼ ਦੀ ਸੰਸਦ ਦੇ ਵਿੱਚ ਆਵਾਜ਼ ਉਠਾਵਾਂਗਾ ਕਿ ਇਹਨਾਂ ਬਾਗਾਂ ਦੇ ਵਾਸਤੇ ਜਿਹੜਾ ਇਹ ਸਾਡਾ ਮਿੰਨੀ ਕੈਲੀਫੋਰਨੀਆ ਹੈ ਬਾਗਾਂ ਦੇ ਰੂਪ ਦੇ ਵਿੱਚ, ਇਹਦੇ ਤੇ ਕੋਈ ਨਾ ਕੋਈ ਪ੍ਰੋਜੈਕਟ ਦਿਓ ਸਾਨੂੰ ਤਾਂ ਜੋ ਸਾਡੇ ਇਹ ਜਿਹੜੇ ਬਾਗ ਉੱਜੜਨ ਨਾ।
ਕੱਲ੍ਹ ਰਵਨੀਤ ਸਿੰਘ ਬਿੱਟੂ ਜੀ ਆਏ ਸੀਗੇ ਜੀ।